ਪਿੱਛੇ ਹੋ ਜਾ ਵੀਰ ਜੀ, ਪੰਡਾਲ 'ਚ ਬੈਠੋ ਸਾਰੇ, ਮੱਥਾ ਟੇਕ ਕੇ ਉੱਥੇ ਆ।
ਲੱਡੂ ਨੱਚਾਵੇ ਯਾਰ ਤੇ ਨੱਚਣਾ ਪੈਂਦਾ।
ਤੇ ਮੇਰੇ ਕਰਦੀ ਹੱਲ ਸਵਾਲ। ਜਿਹੜੇ ਪਿਆਰ ਕਰਦੇ ਨੇ, ਹੱਥ ਉੱਪਰ ਕਰਕੇ।
ਮਾਸੀ ਭਾਜੀ ਜੀ, ਇਹ ਵੀ ਸਮਾਜ ਸੇਵਕ ਨੇ ਔਰ ਮਾਲਕ ਇਹਨਾਂ ਨੂੰ ਵੀ ਤੰਦਰੁਸਤ ਇਦਾਂ ਹੀ ਰੱਖਣ। ਮੈਂ ਤੇ ਕਮਲੀ ਉਹਦੀ ਹੋ।
ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਬਾਬਾ ਜੀ ਦਾ ਕਰਕੇ ਮੈਂ ਕਰ ਗਈ ਆ ਸੱਜਣਾ, ਬਾਬਾ ਜੀ ਦਾ ਕਰਕੇ ਮੈਂ ਕਰ ਗਈ ਆ ਸੱਜਣਾ।
ਮੈਂ ਤੇ ਡਰ ਗਈ ਮੈਂ।
ਕਈ ਵਾਰੀ ਅਸੀਂ ਆਪਣੀ ਧੀ ਵਿਆਹੁੰਦੇ ਆ, ਆਪਣੀ ਭੈਣ ਵਿਆਹੁੰਦੇ ਆ, ਤੇ ਜਦੋਂ ਸਹੁਰੇ ਰਹਿ ਗਈ ਉਹਦੀ 10 ਕੁ ਦਿਨ ਤੇ ਆਣ ਕੇ ਗਿਲਾ ਕਰਦੀ ਸਾਡੇ ਨਾਲ। ਅਸੀਂ ਕਿਹੜਾ ਕਿਸੇ ਕੋਲੋਂ ਖੋਹ ਕੇ ਕੁਝ ਪਾਇਆ, ਕੁਝ ਰੱਬ ਦੇ ਚੜਾਇਆ ਚੜ੍ਹਦੀ ਆ। ਤੇ ਜਿਪਸੀ ਕਾਲੀ, ਕੱਪ ਚ ਪਾ ਦੇ ਪਿਸਟਲ ਮੇਰੇ ਮੋਢੇ ਟੰਗ ਦਨਾਲੀ। ਟੌਰ ਮੁੰਡੇ ਦਾ ਆ ਕੀ ਸਾਰੇ ਆਖਣ ਲੱਗੇ ਦੇ, ਆਖਣ ਲੱਗੇ ਦੇ, ਦੋ ਚਾਰ ਸ਼ੌਕ ਬਣਾ ਦੇ ਬਾਪੂ ਆਪਣੇ ਕਾਕੇ ਦੇ।
ਜੈ ਬਾਬਾ ਖੇਤਰਪਾਲ। ਜੈਕਾਰਾ ਬਾਬਾ ਖੇਤਰਪਾਲ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੋ ਵੀ ਅੱਜ ਇਹ ਸਪੀਚ ਕਰਨ ਲੱਗਾ ਹਾਂ, ਜੋ ਵੀ ਦੁਨੀਆ ਤੱਕ ਸੰਦੇਸ਼ ਪਹੁੰਚਾਉਣ ਲੱਗਾ ਹਾਂ, ਤੁਹਾਡਾ ਮੈਂ ਕੋਈ ਰੱਬ ਨਹੀਂ, ਕੋਈ ਬਾਬਾ ਨਹੀਂ, ਸਿਰਫ ਇੱਕ ਛੋਟਾ ਭਰਾ ਸਮਝ ਕੇ ਕਿ ਜੋ ਬਾਬਾ ਜੀ ਨੂੰ ਚਾਹਵਾਨ, ਜੋ ਬਾਬਾ ਜੀ ਦੇ ਪਿਆਰ ਕਰਦੇ ਨੇ, ਜੋ ਚਾਹਵਾਨ ਨੇ, ਜੋ ਬਾਬਾ ਜੀ ਦੇ ਦਿਲੋਂ ਸਤਿਕਾਰ ਕਰਦੇ ਨੇ, ਉਹਨਾਂ ਦੇ ਲਈ ਸੰਦੇਸ਼ ਹੈ ਮੇਰਾ ਕਿ ਬਾਬਾ ਸਰਕਾਰ ਜੀ ਦਾ ਭੰਡਾਰਾ ਆ ਨਰਾਇਣਗੜ੍ਹ ਚੌਂਕ ਛੇਹਰਟੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ। ਅਸੀਂ ਸਭ ਦੇ ਦੁਆਵਾਂ ਕਰਦੇ ਹਾਂ ਕਿ ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਿਓ ਤੇ ਹਾਜ਼ਰੀਆਂ ਦਰ ਪ੍ਰਵਾਨ ਕਰਿਓ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਭੰਡਾਰੇ ਸਜਾਏ ਜਾਂਦੇ ਨੇ ਬਾਬਾ ਜੀ ਦੇ। ਜੋ ਦੁਨੀਆ ਤੇ ਬਾਬਾ ਜੀ ਨੂੰ ਨਫ਼ਰਤ ਕਰਦੇ ਨੇ, ਮੇਰਾ ਉਹਨਾਂ ਤੱਕ ਸੰਦੇਸ਼ ਹੈ ਕਿ ਦੇਖੋ, ਹਰ ਇੱਕ ਗੁਰੂ ਪੀਰ ਨੂੰ ਪਿਆਰ ਮੁਹੱਬਤ ਕਰੀਏ। ਜਿੱਥੇ ਵੀ ਕਿਸੇ ਦਾ ਮਨ ਟਿਕਿਆ ਹੈ, ਉਹ ਆਪਣੇ ਆਪਣੇ ਗੁਰੂ ਪੀਰ ਨੂੰ ਧਿਆਉਂਦਾ ਰਹੇ। ਸਾਡਾ ਮਨ ਬਾਬਾ ਸਰਕਾਰ ਤੇ ਟਿਕਿਆ ਹੈ, ਬਾਬਾ ਖੇਤਰਪਾਲ ਜੀ ਦੇ ਚਰਨਾਂ 'ਚ ਟਿਕਿਆ ਹੈ। ਅਸੀਂ ਉਹਨਾਂ ਦੇ ਚਾਹਵਾਨ ਹਾਂ, ਉਹਨਾਂ ਨੂੰ ਮੁਹੱਬਤ ਕਰਦੇ ਹਾਂ ਤੇ ਕਰਦੇ ਰਵਾਂਗੇ। ਸੰਦੇਸ਼ ਇਹ ਹੈ ਬਾਬਾ ਸਰਕਾਰ ਦਾ ਕਿ ਸਭ ਤੋਂ ਪਹਿਲੇ ਤੇ ਜੋ ਸਾਡੇ ਪੰਜਾਬ ਨੂੰ ਨਸ਼ਾ ਖਾ ਰਿਹਾ, ਆਪਾਂ ਉਹਦੇ ਵਿਰੁੱਧ ਚੱਲੀਏ। ਕਿਸੇ ਵੀ ਗੁਰੂ ਪੀਰ ਜੋ ਵੀ ਧਰਮ ਨੂੰ ਮੰਨਦੇ ਨੇ, ਉਹਨਾਂ ਦੇ ਪਿੱਛੇ ਕਹਿਣ ਲੱਗਾ, ਕਿਉਂਕਿ ਮੇਰੀ ਇਹ ਬੜੀ ਚਾਹਵਾਨ ਹੈ, ਬੜੇ ਦਿਲ ਦੀ ਤਮੰਨਾ ਸੀ ਕਿ ਮੈਂ ਇਹ ਲਫ਼ਜ਼ ਬੋਲਾਂ, ਸਪੀਚ ਹੋ ਗਿਆ। ਅੱਜ ਮੇਰਾ ਬਾਬਾ ਸਰਕਾਰ ਦੇ ਨਾਲ ਪਿਆਰ ਹੈ, ਬਾਬਾ ਸਰਕਾਰ ਦੇ ਚਰਨਾਂ ਨਾਲ ਮੈਂ ਜੁੜਿਆ ਹਾਂ। ਮੈਂ ਸਾਰੀ ਦੁਨੀਆ ਤੇ ਇਹੀ ਸੰਦੇਸ਼ ਪਹੁੰਚਾਉਣਾ ਚਾਹੁੰਦਾ ਕਿ ਸਭ ਤੋਂ ਪਹਿਲੇ ਪੰਜਾਬ ਦੇ ਵਿੱਚੋਂ ਨਸ਼ਾ ਜੋ ਇਹ ਮੁਕਤ ਕਰੀਏ, ਨਸ਼ਾ ਜੋ ਹੈ ਉਹ ਮੁਕਤ ਕਰੀਏ, ਨਸ਼ਾ ਨਹੀਂ ਹੋਣਾ ਚਾਹੀਦਾ। ਜਿਹੜੇ ਮੇਰੇ ਵੀਰ, ਜਿਹੜਾ ਉਹ ਮੇਰੀਆਂ ਧੀਆਂ ਜਾਂ ਭੈਣਾਂ ਹੀ ਮੇਰੀਆਂ ਲੱਗਦੀਆਂ, ਜੋ ਵੀ ਨਸ਼ਾ ਕਰਕੇ ਦੇਖਦੇ ਅਸੀਂ ਸਟੇਸ਼ਨ ਤੇ, ਬੱਸ ਸਟੈਂਡ ਤੇ ਜਾਂ ਹਰ ਇੱਕ ਚੌਂਕ ਦੇ ਵਿੱਚ ਖੜੇ ਹੁੰਦੇ ਨੇ, ਸਾਨੂੰ ਬਹੁਤ ਬੁਰਾ ਲੱਗਦਾ ਹੈ। ਅਸੀਂ ਬਾਬਾ ਸਰਕਾਰ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਜੇ ਸਾਡਾ ਤੁਹਾਡੇ ਨਾਲ ਪਿਆਰ ਹੈ ਤੇ ਬਾਬਾ ਸਰਕਾਰ ਸਭ ਤੋਂ ਪਹਿਲਾਂ ਇਸ ਮੁਲਕ ਦੇ ਵਿੱਚੋਂ ਨਸ਼ਾ ਜੋ ਇਹ ਬੰਦ ਕਰੋ ਬਾਬਾ। ਜੋ ਨਸ਼ਾ ਹੈ ਉਹ ਤੋਂ ਦੁਨੀਆ ਨੂੰ ਬਚਾਈਏ ਬਾਬਾ ਸਰਕਾਰ ਜੀ। ਦੂਸਰੀ ਸਾਰੀ ਹੀ ਸੰਗਤ ਨੂੰ ਮੈਂ ਬਾਬਾ ਸਰਕਾਰ ਬਾਬਾ ਖੇਤਰਪਾਲ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜੋ ਵੀ ਇਸ ਚੈਨਲ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ। ਮੇਰਾ ਸੰਦੇਸ਼ ਹੈ ਕਿ ਬਾਬਾ ਸਰਕਾਰ ਜਿੰਨਾ ਲੋਕਾਂ ਨੇ ਮਾੜਾ ਕਿਹਾ ਉਹ ਮਾੜੇ ਨਹੀਂ। ਬਾਬਾ ਸਰਕਾਰ ਬਹੁਤ ਪਿਆਰ ਕਰਦੇ ਨੇ। ਬਾਬਾ ਸਰਕਾਰ ਦੇ ਚਰਨਾਂ ਨਾਲ ਲੱਗਣ ਵਾਲੇ ਤਰੇ ਨੇ, ਡੁੱਬੇ ਨਹੀਂ ਆ ਕਦੇ। ਤਾਂ ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆ ਰਹੀ ਹੈ, ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆ ਰਹੀ ਹੈ, ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਅੱਜ ਭੰਡਾਰਾ ਹੈ ਸਾਡਾ, ਅਸੀਂ ਇਸ ਭੰਡਾਰੇ ਦੀਆਂ ਦੁਨੀਆ ਤੱਕ, ਦੇਸ਼ ਭਰ ਦੇ ਵਿੱਚ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ। ਅਸੀਂ ਵਾਸੀ ਹਾਂ ਰਾਵਤਸਰ ਸ਼ਹਿਰ ਦੇ, ਜਿਨ੍ਹਾਂ ਨੂੰ ਚਾਹਵਾਨ ਦਿਲੋਂ ਪਿਆਰ ਕਰਦੇ ਹਾਂ। ਰਾਵਤਸਰ ਸ਼ਹਿਰ, ਸੁੰਡਾ ਪਰਿਵਾਰ, ਬਾਬਾ ਖੇਤਰਪਾਲ ਜੀ ਮੰਦਰ ਟਰਸਟ, ਮਾਤਾ ਕਰਨੀ, ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜੇ ਹੋਏ ਹਾਂ। ਜੋ ਵੀ ਅੱਜ ਸੰਦੇਸ਼ ਪਹੁੰਚਾ ਰਹੇ ਆ ਦੁਨੀਆ ਤੱਕ, ਇਹ ਤੇ ਨਹੀਂ ਅਸੀਂ ਕਹਿ ਰਹੇ ਕਿ ਆਪਣੇ ਗੁਰੂ ਪੀਰ ਨੂੰ ਛੱਡੋ, ਪਰ ਇਹ ਕਹਿ ਰਹੇ ਹਾਂ ਕਿ ਕਿਸੇ ਵੀ ਗੁਰੂ ਪੀਰ ਦੀ ਨਿੰਦਿਆ ਨਾ ਕਰੋ, ਪਿਆਰ ਕਰੋ, ਕਿਉਂਕਿ ਸਾਡੇ ਗੁਰੂ ਪੀਰ ਇਹੀ ਕਹਿ ਕੇ ਗਏ ਨੇ ਕਿ ਹਰ ਇੱਕ ਨੂੰ ਦਿਲ 'ਚ ਵਸਾਓ, ਹਰ ਇੱਕ ਧਰਮ ਦਾ ਸਤਿਕਾਰ ਕਰੋ, ਹਰ ਇੱਕ ਨੂੰ ਆਪਣੇ ਚਰਨਾਂ ਨਾਲ ਆ ਕੇ। ਤੇ ਮੈਂ ਇਹੀ ਕਹਿ ਰਿਹਾ ਕਿ ਜੋ ਵੀ ਅੱਜ ਬਾਬਾ ਸਰਕਾਰ ਦਾ ਚਾਹਵਾਨ ਹੈ, ਕਿਸੇ ਵੀ ਪੀਰ ਪੈਗੰਬਰ ਨੂੰ ਮੰਨਦਾ ਹੈ, ਮੇਰਾ ਸੰਦੇਸ਼ ਹੈ ਉਹਨਾਂ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਹੈ ਮੇਰੀ ਕਿ ਬਾਬਾ ਸਰਕਾਰ ਦੇ ਸੰਦੇਸ਼ ਹੈ, ਇਸ ਦਰਬਾਰ ਦੇ ਸੰਦੇਸ਼ ਹੈ ਕਿ ਆਪਣੇ ਆਪਣੇ ਗੁਰੂ ਪੀਰ ਨੂੰ, ਆਪਣੇ ਆਪਣੇ ਮੁਰਸ਼ਦ ਨੂੰ ਮੰਨਦੇ ਰਹੋ, ਉਹਨਾਂ ਦੇ ਜੈਕਾਰੇ ਲਾਉਂਦੇ ਰਹੋ। ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ।
ਸਾਡੇ ਕੋਲ ਅੱਜ ਸਾਡੇ ਭੈਣ ਜੀ,
ਮਧੂ ਮਧੂ
ਕੀ ਨਾਂ ਇਹਨਾਂ ਦਾ?
ਮਧੁਰਾਜ।
ਮਧੁਰਾਜ ਜੀ ਪਹੁੰਚੇ ਨੇ। ਅਸੀਂ ਇਹਨਾਂ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਕਈ ਵਾਰ ਮੇਰੀ ਭੈਣ ਨਾਲ ਸਾਡੀਆਂ ਮੁਲਾਕਾਤਾਂ ਹੋਈਆਂ ਨੇ ਤੇ ਸਾਡੀ ਭੈਣ ਸਾਡੀ ਹਰ ਵਾਰ ਮੇਲੇ ਤੇ ਆਣ ਕੇ ਸਾਡੇ ਨਾਲ ਸਹਿਯੋਗ ਦਿੰਦੀ ਹੈ। ਮੈਂ ਹੀ ਕੁਝ ਕਹਿਣਾ ਚਾਹੁੰਦਾ, ਬਾਕੀ ਜੋ ਵੀ ਕਵਾਂਗੇ ਸਟੇਜ ਤੇ ਜਾ ਕੇ ਬਾਬਾ ਜੀ ਦੇ ਭੰਡਾਰੇ ਦੇ ਵਿੱਚ ਦੁਨੀਆ ਦਾ ਇਕੱਠ ਦੱਸੇਗਾ ਕਿ ਬਾਬਾ ਸਰਕਾਰ ਨੂੰ ਨਫ਼ਰਤ ਲੋਕ ਕਰਦੇ ਨੇ, ਪਰ ਜਿੰਨਾ ਪਿਆਰ ਕਰਦੇ ਨੇ ਉਹ ਕਿੰਨੀ ਦੁਨੀਆ ਪਿਆਰ ਕਰਦੀ ਹੈ। ਇਹ ਬਾਹਰ ਦਾ ਮਾਹੌਲ, ਬਾਹਰ ਦਾ ਇਕੱਠ ਜਾਂ ਇਹ ਸੇਵਾਦਾਰ ਦੱਸਣਗੇ ਦਰਬਾਰ ਦੇ।
ਜੈਕਾਰਾ ਬਾਬਾ ਖੇਤਰ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਇਹ ਮੇਲਾ ਜੀ 3 ਦਿਨ ਚੱਲਦਾ ਹੈ ਪੂਰਾ ਬਾਬਾ ਸਰਕਾਰ ਦੀ ਕਿਰਪਾ ਜੀ ਨਾਲ।
ਹਾਂਜੀ।
ਹਾਂਜੀ, ਇੱਕ ਹਫ਼ਤੇ ਤੋਂ ਡੈਕੋਰੇਸ਼ਨ ਸ਼ੁਰੂ ਹੋਣੀ ਹੋ ਜਾਂਦੀ ਹੈ। 3 ਦਿਨ ਇਸ ਸ਼ਹਿਰ ਦੇ ਵਿੱਚ ਭੰਡਾਰਾ ਚੱਲਦਾ, ਜੋ ਛੇਹਰਟਾ ਨਰਾਇਣਗੜ੍ਹ ਦੇ ਵਿੱਚ ਤੁਹਾਡਾ ਦਾਸ, ਤੁਹਾਡਾ ਬੱਚਾ, ਤੁਹਾਡਾ ਵੀਰ ਛੋਟਾ ਮਨਾ ਰਿਹਾ। 10 ਸਾਲ ਤੋਂ ਲਗਾਤਾਰ ਇਹ ਮੇਲਾ ਐਸੇ ਹੀ ਤਰ੍ਹਾਂ ਲਾਈਵ ਚੱਲ ਰਿਹਾ ਹੈ ਤੇ ਬਾਬਾ ਸਰਕਾਰ ਦੇ ਬੱਚੇ ਆ, ਉਹਨਾਂ ਦੇ ਚਰਨਾਂ ਦੀ ਧੂੜ ਆ ਕਿ ਇਹ ਮੇਲਾ 3 ਦਿਨ ਚੱਲਦਾ ਹੈ। ਪਹਿਲੇ ਦਿਨ ਬਾਬਾ ਜੀ ਦੀਆਂ ਰਸਮਾਂ ਹੁੰਦੀਆਂ ਨੇ, ਜਿਹਨੂੰ ਕਹਿ ਦਿੰਦੇ ਅਸੀਂ ਕਿ ਥੜੇ ਦੀ ਰਸਮ ਹੁੰਦੀ ਆ। ਅਗਲੇ ਦਿਨ ਮਹਿੰਦੀ ਰਸਮ ਹੁੰਦੀ ਆ। ਅੱਜ ਜਿਸ ਤਰ੍ਹਾਂ ਭੰਡਾਰਾ ਹੈ, 30 ਤਰੀਕ ਨੂੰ ਇਸ ਥੜੇ ਦੀ ਰਸਮ ਹੋਈ ਆ, 31 ਤਰੀਕ ਨੂੰ ਕੱਲ ਦੁਨੀਆ ਨੇ ਹੁੰਮ ਹਮਾ ਕੇ ਧੀਆਂ ਧਿਆਣੀਆਂ ਨੇ ਮਹਿੰਦੀ ਲਗਾਈ ਆ ਬਾਬਾ ਸਰਕਾਰ ਦੇ ਨਾਮ ਦੀ। ਅੱਜ ਜੋ ਭੰਡਾਰੇ ਲੱਗ ਰਹੇ ਨੇ ਬਾਬਾ ਖੇਤਰਪਾਲ ਜੀ ਦੇ ਨਾਮ ਦੇ, ਅੱਜ ਬਹੁਤ ਵੱਡਾ ਇਕੱਠ ਹੈ, ਬਹੁਤ ਵੱਡਾ ਪਿਆਰ ਹੈ। ਇਹ ਮੈਂ ਨਹੀਂ ਬੋਲਦਾ, ਇਹ ਬਾਬਾ ਸਰਕਾਰ ਦਾ ਪਿਆਰ ਬੋਲਦਾ ਹੈ, ਬਾਬਾ ਖੇਤਰਪਾਲ ਜੀ ਦਾ ਨਾਮ ਬੋਲਦਾ ਹੈ। ਇਸ ਦਰਬਾਰ ਦੇ ਹਰ ਇੱਕ ਸੇਵਾਦਾਰ ਦਾ ਰੋਮ ਰੋਮ ਬੋਲਦਾ ਹੈ ਕਿ ਬਾਬਾ ਖੇਤਰਪਾਲ ਜੀ ਦੀ ਜੈ ਹੋ। ਬਾਬਾ ਖੇਤਰਪਾਲ।
ਜੈ।
ਠੀਕ।